Hallelujah, hallelujah, hallelujah. ਹੇ ਪ੍ਰੇਮੀ ਪਿਤਾ, ਸੱਚੇ ਪਰਮੇਸ਼ਵਰ, ਤੂੰ ਜੋ ਆਕਾਸ਼ ਵਿੱਚ ਬੈਠਾ ਹੈ, ਪਰ ਸਾਡੇ ਦਿਲਾਂ ਦੇ ਵੀ ਨੇੜੇ ਹੈ। ਅਸੀਂ ਤੇਰੀ ਸਤੁਤੀ ਕਰਦੇ ਹਾਂ, ਤੇਰਾ ਜ਼ਿਕਰ ਕਰਦੇ ਹਾਂ, ਕਿਉਂਕਿ ਜੋ ਸਾਰੀਆਂ ਚੀਜ਼ਾਂ ਦਾ ਸਰੋਤ ਹੈ। ਤੇਰੀ ਕਿਰਪਾ ਬੇਅੰਤ ਹੈ, ਤੇਰਾ ਪਿਆਰ ਅਨੰਤ ਹੈ। ਤੂੰ ਅਸਲ ਨਿਆਂ ਹੈ, ਤੂੰ ਅਸਲ ਰਾਖਾ ਹੈ। ਤੂੰ ਜੋ ਤਾਰਿਆਂ ਨੂੰ ਨਾਮ ਨਾਲ ਪੁਕਾਰਦਾ ਹੈ, ਉਹੀ ਸਾਡੇ ਦਿਲ ਦੇ ਹਰ ਧੜਕਣ ਨੂੰ ਵੀ ਜਾਣਦਾ ਹੈ। ਪ੍ਰਭੂ ਦੇ ਵਚਨ ਵਿੱਚ ਲਿਖਿਆ ਹੈ, ਜ਼ਬੂਰ 100 ਅਧਿਆਇ 5 ਆਇਤ, ਯਹੋਵਾ ਸ਼ੁਭ ਹੈ, ਉਸ ਦਾ ਪਿਆਰ ਸਦੀਵੀ ਹੈ ਅਤੇ ਅਸੀਂ ਉਸ ਉੱਤੇ ਸਦਾ ਲਈ ਉਸ ਉੱਤੇ ਵਿਸ਼ਵਾਸ ਕਰ ਸਕਦੇ ਹਾਂ। ਹੇ ਪਰਮੇਸ਼ਵਰ, ਅਸੀਂ ਠੋਸ ਅਸਥਿਰ ਧਰਤੀ ਤੇ ਰਹਿੰਦੇ ਹਾਂ, ਪਰ ਤੇਰੀ ਅਗਵਾਈ ਸਾਨੂੰ ਆਕਾਸ਼ ਵਾਂਗ ਉੱਚੀਆਂ ਰਾਹਾਂ ਉੱਤੇ ਲੈ ਜਾਂਦੀ ਹੈ। ਅਸੀਂ ਆਉਂਦੇ ਹਾਂ ਤੇਰੇ ਦਰ ਤੇ ਆਪਣੀ ਅਸਫਲਤਾਵਾਂ ਨੂੰ ਲੈ ਕੇ, ਆਪਣੀਆਂ ਕਮੀਆਂ ਨੂੰ, ਆਪਣੀ ਥਕਾਵਟ ਲੈ ਕੇ। ਸਾਡੇ ਹਿਰਦੇ ਵਿੱਚ ਅਨੇਕ ਉਲਝਣਾਂ ਹਨ, ਹਰੇਕ ਉਲਝਣਾਂ ਹਨ, ਪਰ ਅਸੀਂ ਜਾਣਦੇ ਹਾਂ ਕਿ ਤੂੰ ਉਹ ਅਸਾਮਾਨੀ ਚੁੱਪੀ ਵਿੱਚ ਵੀ ਬੋਲਦਾ ਹੈ। ਸਾਨੂੰ ਤੈਥੋਂ ਵੱਖ ਹੋਣ ਦਾ ਡਰ ਹੈ, ਪਰ ਯਿਸੂ ਮਸੀਹ ਰਾਹੀਂ ਤੂੰ ਸਾਨੂੰ ਆਪਣੇ ਨਾਲ ਜੋੜ ਲਿਆ। ਉਸ ਦੀ ਸਲੀਬ ਸਾਡੀ ਆਜ਼ਾਦੀ ਬਣੀ, ਉਸ ਦੇ ਲਹੂ ਨੇ ਸਾਡੀ ਰਾਹਤ ਬਣਾਈ। ਅਸੀਂ ਤੇਰਾ ਧੰਨਵਾਦ ਕਰਦੇ ਹਾਂ, ਸੱਚੇ ਪਰਮੇਸ਼ਵਰ, ਸੱਚੇ ਖੁਦਾ, ਕਿਉਂਕਿ ਤੂੰ ਆਪਣਾ ਬੇਟਾ ਸਾਨੂੰ ਦਿੱਤਾ ਜੋ ਇਕੱਲੀ ਲਈ ਪਿਆਰ ਹੈ। ਹੇ ਪਰਮੇਸ਼ਵਰ ਪਿਤਾ, ਤੇਰਾ ਧੰਨਵਾਦ ਕਰਦਾ ਹਾਂ। ਖੁਦਾਵੰਦ, ਅਸੀਂ ਤੇਰੇ ਸਾਹਮਣੇ ਨਿਮਰਤਾ ਨਾਲ ਆਉਂਦੇ ਹਾਂ। ਸਾਡੇ ਦਿਲਾਂ ਵਿੱਚ ਪਛਤਾਵਾ ਹੈ। ਅਸੀਂ ਅਕਸਰ ਤੇਰੀ ਰਜ਼ਾ ਤੋਂ ਵੱਖ ਹੋ ਜਾਂਦੇ ਹਾਂ। ਅਸੀਂ ਆਪਣੇ ਮਨ, ਆਪਣੇ ਸ਼ਬਦਾਂ ਅਤੇ ਆਪਣੇ ਕਰਮਾਂ ਨਾਲ ਪਾਪ ਕਰਦੇ ਹਾਂ। ਹੇ ਪਰਮੇਸ਼ਵਰ ਖੁਦਾਵੰਦ, ਸਾਨੂੰ ਅਫਸੋਸ ਹੈ।
ਕਿ ਅਸੀਂ ਤੇਰੀ ਆਵਾਜ਼ ਨੂੰ ਅਣਸੁਣੀ ਕੀਤਾ। ਜਦ ਤੂੰ ਸਾਨੂੰ ਚੁੱਕਣਾ ਚਾਹਿਆ ਸੀ, ਅਸੀਂ ਆਪਣੀ ਮਰਜ਼ੀ ਦੇ ਰਾਹ ਉੱਤੇ ਚੱਲ ਪਏ। ਸਾਨੂੰ ਮਾਫ਼ ਕਰ। ਹੇ ਦਿਆਲੂ ਪਿਤਾ ਪਰਮੇਸ਼ਵਰ ਜੀ, ਤੁਸੀਂ ਦਇਆ ਦੇ ਸਾਗਰ ਹੋ। ਸਾਨੂੰ ਆਪਣੇ ਲਹੂ ਦੇ ਨਾਲ ਧੋ ਦਿਓ। ਜਿਸ ਤਰ੍ਹਾਂ ਤੂੰ ਦਾਊਦ ਨੂੰ ਪਵਿੱਤਰਤਾ ਦਿੱਤੀ, ਸਾਨੂੰ ਵੀ ਆਪਣੇ ਰੂਹ ਦੀ ਨਵੀਨਤਾ ਦੇ। ਯਿਸੂ ਮਸੀਹ, ਤੁਸੀਂ ਆਪਣੀ ਦਇਆ ਦੇ ਵਿੱਚ ਸਾਨੂੰ ਲੈ ਲਵੋ। ਤੂੰ ਜੋ ਪਾਪੀ ਦੇ ਘਰ ਗਿਆ, ਤੂੰ ਜੋ ਰਾਂਡਾਂ ਤੇ ਟੈਕਸ ਲੈਣ ਵਾਲਿਆਂ ਨੂੰ ਮਾਫ਼ ਕੀਤਾ, ਸਾਨੂੰ ਵੀ ਆਪਣੀ ਬਾਹਾਂ ਵਿੱਚ ਲੈ ਲੈ। ਸਾਡੇ ਦਿਲ ਦੇ ਪੱਥਰ ਨੂੰ ਨਰਮ ਕਰ। ਸਾਨੂੰ ਇੱਕ ਨਵਾਂ ਦਿਲ ਦੇ ਜੋ ਤੇਰੇ ਲਈ ਧੜਕੇ। ਸਾਨੂੰ ਉਸ ਪੁੱਤਰ ਵਾਂਗ ਜੋ ਘਰੋਂ ਭੱਜ ਗਿਆ ਸੀ, ਆਪਣੀਆਂ ਬਾਹਾਂ ਵਿੱਚ ਲੈ ਲੈ। ਹੇ ਪਿਤਾ ਪਰਮੇਸ਼ਵਰ ਜੀ, ਤੁਸੀਂ ਦਇਆ ਦੇ ਸਾਗਰ ਹੋ, ਰਹਿਮ ਦੇ ਭਰੇ ਹੋਏ ਪਰਮੇਸ਼ਵਰ ਹੋ। ਸਾਨੂੰ ਆਪਣੇ ਘਰ ਵਿੱਚ ਵਾਪਸ ਆਉਣ ਦੀ ਕਿਰਪਾ ਬਖਸ਼। ਹੇ ਪਰਮੇਸ਼ਵਰ, ਸਾਡੀ ਜ਼ਿੰਦਗੀ ਵਿੱਚ ਅਨੇਕ ਵਾਰ ਅੰਧਕਾਰ ਛਾ ਜਾਂਦਾ ਹੈ। ਅਸੀਂ ਨਿਰਾਸ਼ਾ, ਨਫ਼ਰਤ, ਲਾਲਚ, ਝੂਠ ਅਤੇ ਹੰਕਾਰ ਦੇ ਪੀੜਤ ਹੋ ਜਾਂਦੇ ਹਾਂ, ਪਰ ਅਸੀਂ ਜਾਣਦੇ ਹਾਂ ਕਿ ਤੇਰੀ ਰੋਸ਼ਨੀ ਵਿੱਚ ਸੱਚੀ ਆਜ਼ਾਦੀ ਹੈ। ਸਾਡਾ ਜੀਵਨ ਬਦਲ ਦੇ, ਸਾਡੀਆਂ ਆਦਤਾਂ ਨੂੰ ਵੀ ਨਵਾਂ ਰੂਪ ਦੇ, ਸਾਨੂੰ ਤੇਰੇ ਰੂਹ ਨਾਲ ਭਰ ਦੇ, ਤਾਂ ਜੋ ਅਸੀਂ ਤੇਰੀ ਰਿਹਾਇਸ਼ ਬਣ ਜਾਈਏ। ਹੇ ਕਿਰਪਾਲੂ ਪਿਤਾ, ਤੁਸੀਂ ਦਇਆ ਦੇ ਸਾਗਰ ਹੋ। ਸਾਡੀ ਅਰਦਾਸ ਹੈ ਕਿ ਤੂੰ ਸਾਨੂੰ ਆਪਣੀ ਆਨੰਦਮਈ ਕਿਰਪਾ ਨਾਲ ਨਿਵਾਜ। ਸਾਡੇ ਜੀਵਨ ਵਿੱਚ ਅਕਸਰ ਅਜਿਹੇ ਪਲ ਆਉਂਦੇ ਹਨ ਜਿੱਥੇ ਅਸੀਂ ਹਾਰ ਜਾਂਦੇ ਹਾਂ, ਨਿਰਾਸ਼ ਹੋ ਜਾਂਦੇ ਹਾਂ, ਪਰ ਅਸੀਂ ਜਾਣਦੇ ਹਾਂ ਕਿ ਤੇਰੀ ਕਿਰਪਾ ਸਾਨੂੰ ਕਦੇ ਨਾ ਛੱਡੇਗੀ। ਸਾਨੂੰ ਆਪਣੇ ਪਿਆਰ ਦੀ ਗਹਿਰਾਈ ਮਹਿਸੂਸ ਕਰਵਾ। ਖੁਦਾਵੰਦ ਜੀ, ਤੁਸੀਂ ਦਇਆ ਦੇ ਸਾਗਰ ਹੋ, ਰਹਿਮ ਦੇ ਭਰੇ ਹੋਏ ਪਰਮੇਸ਼ਵਰ ਹੋ। ਜਿਸ ਤਰ੍ਹਾਂ ਸਮੁੰਦਰ ਦੀ ਲਹਿਰਾਂ ਨਿਰੰਤਰ ਹਨ, ਉਸ ਤਰ੍ਹਾਂ ਤੇਰੀ ਮਿਹਰ ਸਾਡੀ ਜ਼ਿੰਦਗੀ ਉੱਤੇ ਹਮੇਸ਼ਾ ਵਹੇ। ਸਾਡੇ ਮਨ ਨੂੰ ਸੰਤੁਸ਼ਟੀ ਨਾ ਮਿਲੇ ਮਾਇਆ ਤੋਂ, ਨਾ ਮਨੁੱਖੀ ਸ਼ਾਨ ਤੋਂ, ਪਰ ਸਿਰਫ ਤੇਰੇ ਦਰਸ਼ਨ ਦੇ ਵਚਨ ਵਿੱਚ ਸੰਤੁਸ਼ਟੀ ਹੈ। ਪ੍ਰਭੂ ਦੇ ਵਚਨ ਵਿੱਚ ਲਿਖਿਆ ਹੈ, ਯਹੋਸ਼ੂਆ 13 ਅਧਿਆਇ 21 ਆਇਤ ਵਿੱਚ, ਅਤੇ ਉੱਪਰਲੇ ਮੈਦਾਨ ਦੇ ਸਾਰੇ ਸ਼ਹਿਰ ਅਤੇ ਅਮੋਰੀਆਂ ਦੇ ਰਾਜੇ ਸੀਹੋਨ ਦਾ ਸਾਰਾ ਰਾਜ, ਜਿਹੜਾ ਹਸ਼ਬੋਨ ਵਿੱਚ ਰਾਜ ਕਰਦਾ ਸੀ, ਅਤੇ ਜਿਹਨੂੰ ਮੂਸਾ ਨੇ ਮਿਦਯਾਨ, ਅਵੀ, ਰਕਮ, ਸੂਰ, ਹੂਰ ਦੇ ਰਬਾਹ ਦੇ ਪ੍ਰਧਾਨ ਦੇ ਨਾਲ ਜਿਹੜੇ ਸੀਹੋਨ ਦੇ ਸ਼ਹਿਜ਼ਾਦੇ ਸਨ ਅਤੇ ਜਿਹੜੇ ਉਸ ਦੇਸ਼ ਵਿੱਚ ਵਸਦੇ ਸਨ, ਮਾਰਿਆ ਸੀ। ਹੇ ਪਰਮੇਸ਼ਵਰ, ਤੇਰਾ ਵਚਨ ਸੱਚ ਹੈ ਜੋ ਤੂੰ ਲਿਖਿਆ। ਪ੍ਰਭੂ, ਮੈਂ ਤੇਰਾ ਧੰਨਵਾਦ ਕਰਦਾ ਹਾਂ। ਪਰਮੇਸ਼ਵਰ ਜੀ, ਅਸੀਂ ਤੈਨੂੰ ਸੱਦਦੇ ਹਾਂ, ਆ ਜਾ ਸਾਡੇ ਵਿੱਚ ਵਸਣ ਲਈ। ਸਾਡੀ ਆਤਮਾ ਨੂੰ ਜਗਾ ਦੇ ਜੋ ਅਜੇ ਤੱਕ ਸੁੱਤੀ ਪਈ ਹੈ, ਪਾਪਾਂ ਦੇ ਵਿੱਚ ਲੱਗੀ ਹੈ। ਸਾਨੂੰ ਸੋਚ ਪਵਿੱਤਰ ਕਰ, ਸਾਡੀ ਸੋਚ ਪਵਿੱਤਰ ਕਰ, ਸਾਡੀਆਂ ਅੱਖਾਂ ਨੂੰ ਤੇਰੀ ਸੱਚਾਈ ਵੇਖਣ ਲਈ ਖੋਲ੍ਹ ਪਰਮੇਸ਼ਵਰ। ਤੁਸੀਂ ਦਇਆ ਦੇ ਸਾਗਰ ਹੋ ਪਰਮੇਸ਼ਵਰ ਜੀ। ਹੇ ਪਰਮੇਸ਼ਵਰ, ਤੁਸੀਂ ਦਇਆ ਦੇ ਸਾਗਰ ਹੋ, ਰਹਿਮ ਦੇ ਭਰੇ ਹੋਏ ਪਰਮੇਸ਼ਵਰ ਹੋ, ਮਹਾਨ ਯਹੋਵਾ ਪਰਮੇਸ਼ਵਰ ਜੀ। ਹੇ ਸੱਤਿਆ ਦੇ ਆਤਮਾ, ਸਾਡੇ ਵਿੱਚ ਸੱਚਾਈ ਲਈ ਪਿਆਰ ਪੈਦਾ ਕਰ। ਸਾਨੂੰ ਝੂਠ, ਫਰੇਬ, ਅੰਧਵਿਸ਼ਵਾਸ ਤੋਂ ਬਚਾ। ਸਾਡੀਆਂ ਜ਼ਿੰਦਗੀਆਂ ਤੇਰੀ ਰੋਸ਼ਨੀ ਦੀ ਪਛਾਣ ਬਣ ਜਾਣ। ਸਾਡੀਆਂ ਅੱਖਾਂ ਨੂੰ ਰੂਹਾਨੀ ਅੰਦਰੂਨੀ ਦ੍ਰਿਸ਼ਟੀ ਦੇ, ਤਾਂ ਜੋ ਅਸੀਂ ਆਪਣੇ ਦੁੱਖਾਂ ਵਿੱਚ ਵੀ ਤੇਰੀ ਯੋਜਨਾ ਵੇਖ ਸਕੀਏ। ਜਦ ਅਸੀਂ ਟੁੱਟ ਜਾਂਦੇ ਹਾਂ ਤਾਂ ਰੂਹ ਅਲ ਕੁਦਸ ਤੂੰ ਸਾਨੂੰ ਜੋੜ। ਜਦ ਅਸੀਂ ਹਿੰਮਤ ਹਾਰਦੇ ਹਾਂ ਤਾਂ ਤੂੰ ਸਾਨੂੰ ਉਚਾਈ ਉੱਤੇ ਚੁੱਕ। ਸਾਡੇ ਮਾਪਿਆਂ ਨੂੰ ਬਰਕਤ ਦੇ, ਉਹਨਾਂ ਦੀ ਸਿਹਤ, ਉਹਨਾਂ ਦੀ ਆਤਮਿਕਤਾ, ਉਹਨਾਂ ਦੀ ਲੰਮੀਆਂ ਉਮਰਾਂ ਦੇ। ਤੇਰੀ ਕਿਰਪਾ ਹੋਵੇ, ਉਹਨਾਂ ਦੀ ਉਮਰ ਦੇ ਔਰ ਤੇਰੀ ਕਿਰਪਾ ਹੋਵੇ। ਜਿਹੜੇ ਮਾਪੇ ਆਪਣੇ ਬੱਚਿਆਂ ਲਈ ਰੋਜ਼ ਤੇਰੀ ਪਨਾਹ ਮੰਗਦੇ ਹਨ, ਉਹਨਾਂ ਦੀ ਅਰਦਾਸਾਂ ਨੂੰ ਤੂੰ ਸੁਣ। ਖੁਦਾਵੰਦ ਜੀ, ਤੁਸੀਂ ਦਇਆ ਦੇ ਸਾਗਰ ਹੋ, ਰਹਿਮ ਦੇ ਭਰੇ ਹੋਏ ਪਰਮੇਸ਼ਵਰ ਹੋ, ਮਹਾਨ ਯਹੋਵਾ ਪਰਮੇਸ਼ਵਰ ਜੀ। ਮੈਂ ਤੁਹਾਡਾ ਕੋਟੀ ਕੋਟੀ ਧੰਨਵਾਦ ਕਰਦਾ ਹਾਂ ਪਰਮੇਸ਼ਵਰ ਜੀ। ਜਦ ਅਸੀਂ ਆਪਣੀ ਆਖਰੀ ਸਾਹ ਲਵੀਏ, ਤਦ ਸਾਨੂੰ ਤੇਰੀ ਹਜ਼ੂਰੀ ਮਿਲੇ। ਸਾਡੀ ਆਤਮਾ ਤੇਰੇ ਅੱਗੇ ਆਰਾਮ ਪਾਵੇ, ਜਿੱਥੇ ਨਾ ਕੋਈ ਦਰਦ ਹੋਵੇ, ਨਾ ਕੋਈ ਆਂਸੂ ਹੋਵੇ, ਸਿਰਫ ਤੇਰੀ ਸ਼ਾਂਤੀ ਹੋਵੇ। ਹੇ ਪਰਮੇਸ਼ਵਰ, ਸਾਡੀ ਪ੍ਰਾਰਥਨਾ ਨੂੰ ਆਪਣੀ ਮਿਹਰ ਨਾਲ ਸਵੀਕਾਰ ਕਰ। ਜੋ ਵੀ ਅਸੀਂ ਠੀਕ ਨਾ ਕਹਿ ਸਕੇ, ਜੋ ਵੀ ਅਣਕਹਿਆ ਰਹਿ ਗਿਆ, ਤੂੰ ਉਹ ਸਭ ਜਾਣਦਾ ਹੈ। ਪਰਮੇਸ਼ਵਰ ਜੀ, ਖੁਦਾਵੰਦ, ਤੂੰ ਮੈਨੂੰ ਮਾਫ਼ ਕਰ, ਮੈਂ ਪਾਪੀ ਹਾਂ। ਪ੍ਰਭੂ ਜੀ, ਮੇਰੇ ਤੇ ਦਇਆ ਕਰ ਔਰ ਰਹਿਮ ਕਰ। ਪਰਮੇਸ਼ਵਰ ਜੀ, ਮੈਂ ਦਿਨ ਵਿੱਚ ਬਹੁਤ ਵੱਡੇ ਵੱਡੇ ਪਾਪ ਕਰਦਾ ਹਾਂ। ਪਰਮੇਸ਼ਵਰ ਜੀ, ਮੈਂ ਨਹੀਂ ਜਾਣਦਾ ਮੈਂ ਕਿਹੜੇ ਪਾਪ ਕੀਤੇ ਆ। ਮੈਂ ਮਾੜੀ ਨਿਗਾਹ ਨਾਲ ਹਰ ਕਿਸੇ ਨੂੰ ਦੇਖਦਾ, ਮੈਥੋਂ ਪਾਪ ਹੋ ਜਾਂਦਾ ਆ ਖੁਦਾਵੰਦ, ਜਾਣੇ ਅਣਜਾਣੇ ਵਿੱਚ। ਖੁਦਾਵੰਦ ਜੀ, ਮੈਨੂੰ ਮਾਫ਼ ਕਰੋ, ਮੇਰੇ ਤੇ ਦਇਆ ਕਰੋ। ਖੁਦਾਵੰਦ ਜੀ, ਤੂੰ ਸਭੋ ਜਾਣਦਾ ਆ, ਤੂੰ ਸਭੋ ਕੁਛ ਕਰ ਸਕਦਾ ਆ, ਤੂੰ ਮਾਫ਼ ਵੀ ਕਰ ਸਕਦਾ ਆ। ਖੁਦਾਵੰਦ, ਤੂੰ ਸਭ ਜਾਣਦਾ ਆ, ਤੇਰੀ ਦਇਆ ਬੇਅੰਤ ਹੈ। ਅਸੀਂ ਇਹ ਸਾਰਾ ਯਿਸੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ। ਆਮੀਨ, ਆਮੀਨ।